ਨਾਨਕਸਰ ਠਾਠ ਕਲੇਰਾਂ ਵਿਖੇ ਨਾਨਕਸਰ ਸੰਪਰਦਾਇ ਅਤੇ ਸੰਬੰਧਿਤ ਭਰਾਤਰੀ ਸੰਪਰਦਾਇ ਦੇ ਸਾਰੇ ਸੰਤਾਂ ਮਹਾਂਪੁਰਖਾਂ ਦੀ ਇੱਕ ਅਹਿਮ ਮੀਟਿੰਗ ਹੋਈ। ਇਸ ਮੀਟਿੰਗ ਵਿੱਚ ਪਿਛਲੇ ਸਮੇਂ ਦੌਰਾਨ ਨਾਨਕਸਰ ਸੰਪਰਦਾਇ ਦੇ ਕਈ ਮਹਾਂਪੁਰਖਾਂ ਦੇ ਚਰਿੱਤਰ ਤੇ ਜੋ ਕੂੜ ਪ੍ਰਚਾਰ ਕੀਤਾ ਜਾ ਰਿਹਾ ਸੀ, ਉਸ ਸੰਬੰਧ ਵਿੱਚ ਵਿਚਾਰ ਵਟਾਂਦਰਾ ਹੋਇਆ। ਇਸ ਮੀਟਿੰਗ ਵਿੱਚ ਨਾਨਕਸਰ ਸੰਪਰਦਾਇ ਵਿਰੁੱਧ ਕੂੜ ਪ੍ਰਚਾਰ ਕਰਨ ਵਾਲੇ ਵਿਅਕਤੀਆਂ ਖਿਲਾਫ ਪਰਚਾ ਦਰਜ ਕਰਨ, ਉਹਨਾਂ ਨੂੰ ਕਾਨੂੰਨੀ ਤੌਰ ਤੇ ਸਜ਼ਾ ਦਿਵਾਉਣ ਅਤੇ ਉਹਨਾਂ ਤੋਂ ਇਸ ਕਾਰਵਾਈ ਖਿਲਾਫ ਮਾਫੀ ਮੰਗਵਾਉਣ ਸੰਬੰਧੀ ਪ੍ਰਸਤਾਵ ਪੇਸ਼ ਕੀਤਾ ਗਿਆ। ਪਹੁੰਚੇ ਹੋਏ ਸਾਰੇ ਸੰਤਾਂ ਮਹਾਂਪੁਰਖਾਂ ਨੇ ਆਪਣੇ ਆਪਣੇ ਵਿਚਾਰ ਪੇਸ਼ ਕੀਤੇ।
ਸਾਵਧਾਨ ਹੋ ਜਾਓ, ਕਿਉਂਕਿ ਇਸ ਤਰ੍ਹਾਂ ਦੀਆਂ ਨਿੰਦਿਆ ਚੁਗਲੀਆਂ ਜਿਹੜਾ ਅੱਜ ਕੱਲ੍ਹ WhatsApp ਤੇ ਹੋਰ ਮੀਡੀਆ ਵਿੱਚ ਇਸ ਤਰ੍ਹਾਂ ਦੇ ਦੌਰ ਚੱਲ ਰਹੇ ਨਾ ਨਿੰਦਕਾਂ ਲੋਕਾਂ ਦੇ, ਉਹਨਾਂ ਵਾਸਤੇ ਅੱਜ ਸੰਪਰਦਾ ਨੇ ਬੜਾ ਵੱਡਾ ਫੈਸਲਾ ਲਿਆ ਹੈ। ਪ੍ਰਸ਼ਾਸਨ ਨੂੰ ਵੀ ਕਿਹਾ, ਸਰਕਾਰ ਨੂੰ ਵੀ ਕਿਹਾ, ਇਹ ਕੰਮ ਤੁਹਾਡੇ ਨੇ। ਕੋਈ ਗਲਤੀ ਕਰਦਾ ਸਰਕਾਰ ਉਹਦਾ ਕੋਈ ਪਰਚਾ ਕਰਾਉਂਦਾ, ਕੋਈ ਸਰਕਾਰ ਉਹਦੀ ਸੁਣਾਈ ਕਰਦਾ। ਇਹ ਆਪਣੇ ਆਪ ਸਰਕਾਰ ਬਣ ਕੇ ਲੋਕ ਬਹਿ ਗਏ ਨੇ। ਇਸ ਕਰਕੇ ਬੁੱਢਾ ਦਲ ਨੇ ਤੇ ਇੱਥੋਂ ਤੱਕ ਕਿਹਾ ਵੀ ਜਿਵੇਂ ਪੁਰਾਣੇ ਨੂੰ ਨੱਥ ਪਾਉਂਦੇ ਨਾ ਚੰਦੂ ਵਰਗਿਆਂ ਨੂੰ, ਹੋਰ ਦਾਰਾ ਸਿੰਘ ਨੇ ਇੱਕ ਵਾਰੀ ਫਿਲਮ ਬਣਾਈ ਸੀ ਫਤਿਹਗੜ੍ਹ ਸਾਹਿਬ, ਉਹਨੂੰ ਸੰਗਲ ਮਾਰ ਕੇ ਗਿੱਲਾ ਕੰਬਲ ਦੇ ਵਿੱਚ ਰੱਖਿਆ। ਐਵੇਂ ਬਾਬਾ ਬਲਬੀਰ ਸਿੰਘ ਨੇ ਕਿਹਾ ਕੋਈ ਨਹੀਂ ਫਿਰ ਭਾਈ ਜੇ ਬੁੱਢੇ ਦਲ ਦਾ ਨਾਮ ਵਰਤਦਾ ਚੋਲਾ ਪਾਇਆ ਤੇ ਫਿਰ ਅਸੀਂ ਉਹਨੂੰ ਸੰਗਲ ਮਾਰ ਕੇ ਇੱਕ ਵਾਰੀ ਦੁਨੀਆ ਨੂੰ ਦੱਸਾਂਗੇ ਕਿਵੇਂ ਨਿਹੰਗ ਸਿੰਘ ਫੌਜ ਐਕਸ਼ਨ ਲੈਂਦੀ ਹੈ, ਫੌਜ ਹੈ। ਸੋ ਬੁੱਢਾ ਦਲ ਵੀ ਆਇਆ ਤੇ ਸਾਰੀ ਸੰਪਰਦਾ ਦੇ ਅਜੇ ਬਹੁਤ ਸਾਧੂ ਰਹਿ ਗਏ ਨੇ, ਕਿਉਂਕਿ ਸੰਪਰਦਾ ਦਾ ਵਿਸ਼ਾਲ ਅਦਾਰਾ ਹੈ ਔਰ ਸੰਪਰਦਾ ਦਾ ਵਿਸ਼ਾ ਹੀ ਕੋਈ ਨਹੀਂ ਹੈ ਇਸ ਤਰ੍ਹਾਂ ਦੇ ਵਿਚਾਰਾਂ ਦੇ। ਸੋ ਸੰਪਰਦਾ ਨੇ ਬਹੁਤ ਵਧੀਆ ਨਿਮਰਤਾ ਨਾਲ ਹੱਥ ਜੋੜ ਕੇ ਔਰ ਕਿੰਨੇ ਪਿਆਰ ਦੀ ਸ਼ਬਦਾਵਲੀ ਵਰਤ ਕੇ ਕਿਹਾ ਵੀ ਨਾ ਬਈ ਇਹ ਗਲਤ ਪ੍ਰਚਾਰ ਹੈ। ਐਡੀ ਵੱਡੀ ਸੰਪਰਦਾ, ਐਡੇ ਐਡੇ ਮਹਾਂਪੁਰਸ਼ਾਂ ਬਲੀਆਂ ਨੂੰ, ਬੰਦਗੀ ਵਾਲਿਆਂ ਨੂੰ ਬੋਲਣਾ, ਉਹਨਾਂ ਦੇ ਨਾਂ ਨੂੰ ਇਸ ਤਰ੍ਹਾਂ ਬੋਲਣਾ ਬਹੁਤ ਵੱਡੀ ਉਹਨਾਂ ਲੋਕਾਂ ਦੀ ਭੁੱਲ ਹੈ। ਆ ਕੇ ਆਪਣੀ ਮਾਫੀ ਮੰਗਣ, ਪੇਸ਼ ਹੋ ਜਾਣ, ਨਹੀਂ ਤੇ ਫਿਰ ਅਗਲਾ ਦੌਰ ਨਾਨਕਸਰ ਦੀ ਸੰਪਰਦਾ ਦੇ ਸਾਧੂ ਵੀ ਲੈ ਸਕਦੇ, ਸਮਰੱਥ ਹੈ ਸਾਰੇ।
ਅੱਜ ਜਿਹੜਾ ਇੱਥੇ ਨਾਨਕਸਰ ਪਵਿੱਤਰ ਧਰਤੀ, ਨਾਨਕਸਰ ਭਗਤੀ ਦਾ ਘਰ, ਤੇ ਅੱਜ ਸਾਰੀਆਂ ਸੰਪਰਦਾਵਾਂ ਦੇ ਮਹਾਂਪੁਰਖ ਇਕੱਠੇ ਹੋਏ ਨੇ। ਇਸ ਕਰਕੇ ਹੋਏ ਨੇ ਕਿ ਸਾਧੂਆਂ ਦੀ ਕਈ ਏਜੰਸੀਆਂ ਕਹਿ ਲਓ ਜਾਂ ਕੋਈ ਐਸੇ ਲੋਕ ਨੇ ਤੇ ਉਹ ਸਾਧੂਆਂ ਦੀ ਆਮ ਹੀ ਨਿੰਦਾ ਕਰੀ ਜਾਂਦੇ ਨੇ ਬਿਨਾਂ ਖਾਮਖਾ ਆਵੀਂ। ਦੇਖੋ, ਹੁਣ ਇਹ ਐਡਾ ਵੱਡਾ ਸਥਾਨ ਆ ਜੀ, ਸਾਰੇ ਵਿਸ਼ਵ ਦਾ ਮਸ਼ਹੂਰ ਸਥਾਨ ਆ ਤੇ ਇੱਥੇ ਦੀਆਂ ਮਰਜ਼ਾਵਾਂ ਤੇ ਸਾਰੀ ਦੁਨੀਆ 'ਚ ਇਹਦੀਆਂ ਬ੍ਰਾਂਚਾਂ ਨੇ, ਤੇ ਇਸ ਸਥਾਨ ਨੂੰ ਹੀ ਬਦਨਾਮ ਕਰਨਾ ਤੇ ਇਹਦੇ 'ਤੇ ਅਟੈਕ ਕਰਨ ਲੱਗ ਗਏ, ਨਾਨਕਸਰ ਠਾਠ 'ਤੇ ਅਟੈਕ ਕਰਨ ਲੱਗ ਗਏ।
ਸੰਤ ਸਮਾਜ ਬਖਸ਼ੂਗਾ ਨਹੀਂ ਜੀ, ਫਿਰ ਬਰਦਾਸ਼ਤ ਨਹੀਂ ਕਰੂਗਾ।
ਤੇ ਗੁਰੂ ਦੇਖੋ ਬਾਬਾ ਨਾਨਕ ਸਿੰਘ ਕਿੰਨੀ ਭਗਤੀ ਉਹਨਾਂ ਨੇ ਕੀਤੀ ਆ। ਉਦੋਂ ਮਗਰੋਂ ਬਾਬਾ ਈਸ਼ਰ ਸਿੰਘ ਕਿੰਨੇ ਉਹਨਾਂ ਲੋਕਾਂ ਨੂੰ ਗੁਰੂ ਨਾਲ ਜੋੜਿਆ, ਅੰਮ੍ਰਿਤ ਛਕਾਇਆ, ਸੰਗਤਾਂ ਨੂੰ ਸਿੱਧੇ ਰਾਹ ਪਾਇਆ, ਆਹ ਇਲਾਕੇ ਨੂੰ ਤਾਰਿਆ। ਤੇ ਹੁਣ ਇਸ ਸਥਾਨ ਨੂੰ ਲੋਕ ਪੈਣ ਲੱਗ ਗਏ ਤੇ ਇਸ ਸਥਾਨ ਦੀ ਨਿੰਦਿਆ ਲੱਗ ਕਰਨ, ਇਹ ਬਹੁਤ ਮਾੜੀ ਗੱਲ ਹੈ। ਇਸ ਕਰਕੇ ਅੱਜ ਸਾਰੇ ਇਕੱਠੇ ਹੋਏ।
ਅੱਜ ਦੀ ਮੀਟਿੰਗ ਬਾਰੇ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭਾਵਨਾਪ੍ਰੀਤ ਜੀ ਅੱਜ ਦੀ ਗੱਲ ਨਹੀਂ ਹੈ, ਕਿਰਤ ਨਿੰਦਕ ਕਾ ਧੁਰੀ ਪਿਆ, ਧੁਰ ਤੋਂ ਹੀ ਨਿੰਦਕ ਆਉਂਦੇ ਆ ਔਰ ਨਾਮ ਜਪਣ ਵਾਲੀਆਂ ਰੂਹਾਂ ਵੀ ਕਿਰਤ ਕਰਨ ਵਾਲੇ, ਜਸ ਕੀਰਤ ਵਾਲੇ ਧੁਰ ਤੋਂ ਹੀ ਆਉਂਦੇ ਆ।
ਜੀ।
ਔਰ ਨਿੰਦਕ ਨੇ ਆਪਣਾ ਕੰਮ ਕਰਨਾ ਹੈ, ਭਗਤੀ ਭਾਵਨਾ ਤੇ ਪ੍ਰੇਮ ਵਾਲਿਆਂ ਨੇ ਆਪਣਾ ਕੰਮ ਕਰਨਾ ਹੈ ਤੇ ਸੰਤ ਸਿਪਾਹੀ ਹੈ ਜਿਹੜਾ ਮੁੱਢ ਤੋਂ ਆਪਣਾ ਕੰਮ ਕਰਦਾ ਹੈ।
ਹਾਂਜੀ। ਜੀ।
ਇਹ ਥੋੜ੍ਹਾ ਹੁੰਦਾ ਵੀ ਤੁਸੀਂ ਜਣੇ ਖਣੇ ਤੇ ਇਲਜ਼ਾਮ ਲਾ ਦਿਓ।
ਹਾਂਜੀ।
ਸੰਪਰਦਾਵਾਂ ਨੂੰ ਇਹ ਬੜੀਆਂ ਏਜੰਸੀਆਂ ਨੇ, ਇਹ ਬੜੇ ਕੋਝੇ ਢੰਗ ਦੇ ਨਾਲ ਇਸ ਸੰਪਰਦਾਵਾਂ ਦੀ ਨਿੰਦਿਆ ਹੋ ਰਹੀ ਹੈ ਔਰ ਸੰਪਰਦਾਵਾਂ ਨੂੰ ਤੋੜਿਆ ਜਾ।
ਹਾਂਜੀ।
ਸੰਪਰਦਾਵਾਂ ਥੰਮ ਹੁੰਦੀਆਂ ਹਰ ਪੰਥ ਦਾ, ਔਰ ਥੋੜ੍ਹੇ ਥੰਮ ਕੱਢ ਦਈਏ ਤੇ ਕੀ ਰਹਿ ਗਿਆ ਬਾਕੀ?
ਜੀ।
ਇਸ ਕਰਕੇ ਜਿਹੜੀ ਅੱਜ ਦੀ ਇਕੱਤਰਤਾ ਹੈ, ਇਹ ਇੱਕ ਬਹੁਤ ਵੱਡੀ ਇੱਕ ਇਤਿਹਾਸਕ ਇਕੱਤਰਤਾ ਹੈ।
ਹਾਂਜੀ। ਕੀ ਫੈਸਲਾ ਲਿਆ ਗਿਆ ਜੀ ਅੱਜ ਦੀ ਮੀਟਿੰਗ 'ਚ?
ਇੱਥੋਂ ਅੱਜ ਫੈਸਲਾ ਇਹ ਲਿਆ ਗਿਆ ਵੀ ਜੇ ਤਾਂ ਕੋਈ ਵੀ ਦੁਸ਼ਟ ਨਿੰਦਕ, ਮਤਲਬ Amritpal Singh Mehron ਹੈ, ਉਹ ਕੀ ਚੀਜ਼ ਆ?
ਜੀ। ਹਾਂਜੀ। ਹੂੰ।
ਉਹ ਕੋਈ ਜਥੇਦਾਰ ਆ ਜਾਂ ਕੋਈ ਉਹਨੂੰ ਕਿਤੇ ਅਥਾਰਟੀ ਦਿੱਤੀ ਆ ਜਾਂ ਚਾਹੁੰਦਾ ਕੀ ਹੈ?
ਹਾਂਜੀ।
ਉਹ ਪਹਿਲਾਂ ਗੁਲਾਬ ਸਿੰਘ ਜੀ ਨੂੰ ਵੀ ਉਹਨਾਂ ਨੇ ਕਿਤੇ ਪਤਾ ਨਹੀਂ ਕਿਹਨੂੰ ਕਿਹਨੂੰ ਤੰਗ ਕੀਤਾ, ਪਰ ਉਹ ਹੈ ਕੀ ਚੀਜ਼?
ਹਾਂਜੀ।
ਮੈਂ ਤਾਂ ਆਪਣੇ ਵੱਲੋਂ ਕਹਿਣਾ ਕਿ ਜੇ ਬੁੱਢਾ ਦਲ ਨੇ ਨਾ ਨੱਥ ਪਾਈ ਜਾਂ ਨਾ ਮੰਨਿਆ ਤਾਂ ਬਾਬਾ ਲਾਲ ਸਿੰਘ ਭਿੱਖੀ ਵਾਲੇ ਖੜੇ ਨੇ, ਮੈਂ ਖੜਾ, ਅਸੀਂ ਨੱਥ ਹੁਣ ਜ਼ਰੂਰ ਪਾਵਾਂਗੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਇਹ ਇਹ ਗੱਲ ਹੈ, ਇੱਥੋਂ ਫੈਸਲਾ ਗਿਆ ਵੀ ਦੁਸ਼ਟ ਨੂੰ ਨੱਥ ਪਾਉਣੀ ਆ, ਦੁਸ਼ਟਾਂ ਨੂੰ ਨੱਥ ਪੈਂਦੀ ਆਈ।
ਜੀ।
ਔਰ ਜਿਹੜੀ ਮੈਂ ਆਮ ਜਨਤਾ ਨੂੰ ਔਰ ਨਾਨਕਸਰ ਸੰਪਰਦਾਇ ਸ਼ਰਧਾਲੂਆਂ ਨੂੰ ਬੇਨਤੀ ਕਰਦਾ ਕਿ ਉਹ ਇਹੋ ਜਿਹੇ ਬਕਾਵੇ ਵਿੱਚ ਕਿਸੇ ਦੇ ਨਾ ਆਉਣ।
ਜੀ। ਹਾਂਜੀ।
ਇਹ ਇੱਕ ਚਾਲ ਹੈ, ਚਾਲ ਦੁਸ਼ਟ ਚੱਲ ਰਿਹਾ ਸੀ, ਉਹਦੀ ਪੰਥ ਅੱਗੇ ਫੇਲ ਹੋ ਗਈ ਹੈ ਔਰ ਸਾਨੂੰ ਸਖਤ ਸ਼ਬਦਾਂ ਦੇ ਵਿੱਚ ਉਹਦੀ ਨਿਖੇਧੀ ਵੀ ਕਰਨੀ ਚਾਹੀਦੀ ਆ।
ਜੀ। ਹਾਂਜੀ।
ਔਰ ਅੱਗੋਂ ਤੋਂ ਕੋਈ ਦੁਸ਼ਟ ਇਹੋ ਜਿਹਾ ਕਰਮ ਕਰਦਾ ਜਾਂ ਜਿਨ੍ਹਾਂ ਨੇ ਪਹਿਲਾਂ ਕੀਤੇ ਵੀ ਨੇ, ਸਾਡੀ ਨੋਟਿਸ ਨੇ, ਉਹਨਾਂ ਸਭ ਦੀ ਵਾਰੀ ਆਊਗੀ, ਕਿਉਂਕਿ ਵਾਰੀ ਆਉਂਦੀ ਹੈ ਦੁਸ਼ਟ ਦੀ।
ਹਾਂਜੀ। ਹਾਂਜੀ। ਜੀ।
ਉਹ ਕਹਿੰਦੇ ਸੌ ਦਿਨ ਚੋਰ ਦਾ, ਇੱਕ ਦਿਨ ਸਾਧ ਦਾ।
ਹੂੰ।
ਉਹ ਇੱਕ ਦਿਨ ਸਾਧ ਦਾ ਨਾ ਜਿਹੜਾ ਕਹਿੰਦੇ ਹੁੰਦੇ, ਉਹ ਅੱਜ ਆਇਆ।
ਜੀ।
ਬਹੁਤ ਦੁਸ਼ਟ ਨੇ ਇਹੋ ਜਿਹੇ ਜਿਹੜੇ ਪੰਥ ਵਿੱਚ ਵਖਰੇਵੇਂ ਕਰਦੇ ਆ, ਸੰਪਰਦਾਵਾਂ ਤੇ ਪੰਥ ਨੂੰ ਆਪਸ ਵਿੱਚੋਂ ਨਖੇੜਦੇ ਆ, ਸਾਡੀਆਂ ਪਰੰਪਰਾਵਾਂ ਨੂੰ, ਸਿਧਾਂਤਾਂ ਨੂੰ ਢਾਹ ਲਾਉਂਦੇ ਆ ਔਰ ਪੰਥਕ ਰਵਾਇਤਾਂ ਦੀ ਵੀ ਢਾਹ ਇਹਦੇ ਵਿੱਚ।
ਹੂੰ। ਹੂੰ। ਜੀ।
ਅੱਜ ਪੰਥਕ ਰਵਾਇਤ ਨੂੰ ਫਿਰ ਉਜਾਗਰ ਕੀਤਾ ਗਿਆ ਇਸ ਮਹਾਨ ਧਰਤੀ ਤੇ। ਨਾਨਕਸਰ ਸਿਫਤੀ ਦਾ ਘਰ, ਮੈਂ ਕਹਿਣਾ ਉਹ ਕੱਲ੍ਹ ਵੀ ਸੀ, ਨਾਨਕਸਰ ਸਿਫਤੀ ਦਾ ਘਰ ਅੱਜ ਵੀ ਹੈ, ਨਾਨਕਸਰ ਸਿਮਰਨ ਭਗਤੀ ਦਾ ਘਰ ਕੱਲ੍ਹ ਨੂੰ ਵੀ ਹੋਵੇਗਾ।
ਹਾਂਜੀ। ਜੀ।
ਨਿੰਦਕ ਪਹਿਲਾਂ ਵੀ ਪੈਦਾ ਹੋਏ, ਨਿੰਦਕ ਜਸ ਕੀਰਤ ਕਰਨ ਵਾਲੇ ਵੀ ਨਾਲ ਨਾਲ ਪੈਦਾ ਹੋਏ।
ਹਾਂਜੀ। ਹਾਂ।
ਜਸ ਕੀਰਤ ਕਰਨ ਵਾਲੇ ਅੱਜ ਵੀ ਹੈ, ਨਿੰਦਕ ਅੱਜ ਵੀ ਹੈ।
ਜੀ।
ਜਸ ਕੀਰਤ ਕਰਨ ਵਾਲੇ ਅੱਗੋਂ ਤੋਂ ਵੀ ਪੈਦਾ ਹੋਣਗੇ ਔਰ ਨਿੰਦਕ ਅੱਗੋਂ ਤੋਂ ਵੀ ਪੈਦਾ ਹੋਣਗੇ। ਨਿੰਦਕਾਂ ਦਾ ਆਖਰ ਇਹੀ ਹੁੰਦਾ ਕਿ ਉਹਨਾਂ ਦੇ ਨੱਕ ਵਿੱਚ ਨਕੇਲ ਹੁੰਦੀ ਹੈ। ਉਹ ਅਸੀਂ ਬੁੱਢਾ ਦਲ, ਸਾਡੀ ਛਿਆਨਵੇਂ ਕਰੋੜੀ ਸ਼੍ਰੋਮਣੀ ਬੁੱਢਾ ਦਲ ਜਿਹੜਾ, ਉਹਨਾਂ ਦੇ ਮੁਖੀ ਬਲਵੀਰ ਸਿੰਘ ਜੀ ਵੱਲੋਂ ਕਿਹਾ ਗਿਆ ਕਿ ਉਹ ਨਿੰਦਕ ਨੂੰ ਨੱਥ ਪਵੇਗੀ।
ਹਾਂਜੀ।
ਇਹ ਇੱਕ ਇਤਿਹਾਸਕ ਫੈਸਲਾ ਹੈ।
ਜੀ।
ਨਿੰਦਕ ਵੀ ਵੱਡੇ, ਬਹੁਤ ਵੱਡੇ ਵੱਡੇ ਹੋਏ ਤੇ ਪੰਥ ਨੇ ਫਿਰ ਉਹਦੇ ਨੱਕ 'ਚ ਨਕੇਲ ਵੀ ਵੱਡੀ ਪਾਈ।
ਹਾਂਜੀ। ਜੀ।
ਅਗਰ ਉਹ ਬੰਦਾ ਝੁਕਦਾ, ਮੈਂ ਸੋਚਦਾ ਇੱਥੇ ਆ ਕੇ ਨਾਨਕਸਰ ਢੇਰੀ ਹੋ ਜੇ, ਬਖਸ਼ਣਹਾਰ ਬਾਬਾ ਨੰਦ ਸਿੰਘ ਜੀ ਦਾ ਘਰ ਹੈ, ਇਹ ਕੋਈ ਮਾਮੂਲੀ ਘਰ ਨਹੀਂ।
ਹਾਂ। ਜੀ। ਹਾਂਜੀ।
ਬਾਬਾ ਨੰਦ ਸਿੰਘ ਜੀ ਮਹਾਰਾਜ ਇਹ ਧਰਤੀ ਦੇ ਉੱਤੇ ਜਿਨ੍ਹਾਂ ਨੇ ਪ੍ਰਗਟ ਗੁਰੂ ਗ੍ਰੰਥ ਸਾਹਿਬ ਵਿੱਚੋਂ ਸੱਚੇ ਪਾਤਸ਼ਾਹ ਨੂੰ ਪ੍ਰਗਟ ਕੀਤਾ, ਔਰ ਉਹ ਘਰ ਹੈ ਸਿਫਤੀ ਦਾ, ਧਰਮ ਦਾ, ਭਗਤੀ ਦਾ ਘਰ, ਜਿਸ ਦੀ ਉਹ ਨਿੰਦਿਆ ਕਰ ਬੈਠੇ।
ਹੂੰ। ਜੀ।
ਅੱਜ ਢਹਿ ਜੇ ਤਾਂ ਬਖਸ਼ਣਹਾਰ ਨੇ, ਮਹਾਂਪੁਰਸ਼ ਤਾਂ ਬਹੁਤ ਦਿਆਲੂ ਕਿਰਪਾਲੂ ਨੇ, ਅਗਰ ਨਹੀਂ ਤੇ ਉਹ ਉਹਦੇ ਨੱਕ 'ਚ ਨਕੇਲ ਪੈਣੀ ਚਾਹੀਦੀ ਹੈ ਤੇ ਪਊਗੀ।
ਹਾਂਜੀ। ਠੀਕ ਹੈ ਜੀ।
ਇਹ ਇਹ ਫੈਸਲਾ ਹੈ, ਇਤਿਹਾਸਕ ਫੈਸਲਾ ਹੈ, ਪੰਥ ਦਾ ਫੈਸਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ।
ਬਾਬਾ ਲਾਲ ਸਿੰਘ ਜੀ, ਦੋ ਮਿੰਟ।
ਹਾਂਜੀ ਬਾਬਾ ਜੀ, ਅੱਜ ਦੀ ਮੀਟਿੰਗ ਬਾਰੇ ਤੁਸੀਂ ਕੀ ਕਹੋਗੇ?
ਮਹਿਕ ਵਤਨ ਦੀ ਚੈਨਲ ਦਾ ਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਦਾ ਜਿੱਥੇ ਮੈਂ ਧੰਨਵਾਦ ਕਰਦਾ, ਉੱਥੇ ਸਮੁੱਚੇ ਖਾਲਸਾ ਪੰਥ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਨਾਨਕਸਰ ਕਲੇਰਾਂ ਵਿਖੇ ਜੋ ਸਮੁੱਚੀਆਂ ਸੰਪਰਦਾਵਾਂ ਦੀ ਮੀਟਿੰਗ ਹੋਈ ਆ, ਇਹਦੇ ਵਿੱਚ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਆਪਾਂ ਜੇ ਗੁਰਬਾਣੀ ਤੋਂ ਵੀ ਸੇਧ ਲਈਏ ਤਾਂ ਸਤਿਗੁਰੂ ਬਾਬਾ ਕਬੀਰ ਸਾਹਿਬ ਜੀ ਮਹਾਰਾਜ ਬਾਣੀ 'ਚ ਕਹਿੰਦੇ, ਕਬੀਰ ਸੰਤ ਨਾ ਛੋਡੈ ਸੰਤਈ ਜੋ ਕੋਟਕ ਮਿਲੇ ਅਸੰਤ।
ਜੀ। ਹਾਂਜੀ। ਹਾਂਜੀ।
ਸਾਨੂੰ ਉਹ ਲਾਈਨ ਨਹੀਂ ਛੱਡਣੀ ਚਾਹੀਦੀ। ਇਹ ਅਸੰਤ ਲੋਕ ਜਿਹੜੇ ਆ ਵਾਰ-ਵਾਰ ਪੈਦਾ ਹੁੰਦੇ ਰਹਿੰਦੇ ਆ ਤੇ ਹੁੰਦੇ ਰਹਿਣਗੇ, ਪਰ ਜਿਹੜੀ ਸੰਤ ਮਹਾਂਪੁਰਖਾਂ ਵਾਲੀ ਪਦਵੀ ਹੈ, ਮਹਾਨ ਪਦਵੀ ਹੈ, ਬਹੁਤ ਉੱਚੀ ਸੁੱਚੀ ਆ।
ਕਾਰਨ ਕੀ ਹੈ ਕਿ ਇਹ ਇਹੋ ਜਿਹੀਆਂ ਗੁੰਝਲਾਂ ਪਾ ਕੇ ਲੋਕਾਂ ਦੇ ਲਹੂ ਮੂੰਹ ਲੱਗ ਚੁੱਕਿਆ, ਭਾਵੇਂ ਉਹ ਬੀਬੀ ਆ ਤੇ ਭਾਵੇਂ ਕੋਈ ਮਨੁੱਖ ਆ।
ਹਾਂਜੀ।
ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਕੇ ਉਹਨਾਂ ਨੂੰ ਇਹ ਹੁੰਦਾ ਵੀ ਚਾਰ ਛਿੱਲੜ ਆਪਾਂ ਲੈ ਆਵਾਂਗੇ ਤੇ ਮਗਰੋਂ ਰਾਜੀ ਬੰਦਾ ਕਰ ਲਾਂਗੇ, ਪਰ ਬਦਨਾਮੀ ਜਿਹੜੀ ਕਰਦੇ ਆ ਉਹਦਾ ਇਵਜ ਬਹੁਤ ਕਸੂਤਾ ਭੁਗਤਣਾ ਪੈਂਦਾ, ਕਿਉਂਕਿ ਜੇ ਅੱਜ ਇਸ ਤਰ੍ਹਾਂ ਦੀਆਂ ਬਿਨਾਂ ਸਿਰ ਪੈਰੀਆਂ ਗੱਲਾਂ ਕਰਕੇ ਕਿਸੇ ਦੀਆਂ ਇੰਟਰਵਿਊਆਂ ਕਰਨ ਦਾ, ਪਹਿਲੀ ਗੱਲ ਤਾਂ ਕਿਸੇ ਮਨੁੱਖ ਨੂੰ ਕਿਸੇ ਦੀ ਵੀਡੀਓ ਬਣਾਉਣ ਦਾ ਹੀ ਹੱਕ ਨਹੀਂ ਹੈ ਕਿਸੇ ਦੇ ਇਲਜ਼ਾਮ ਲਾਉਣ ਦਾ ਹੀ ਹੱਕ ਨਹੀਂ, ਭਾਵੇਂ ਉਹ ਬੀਬੀ ਆ ਤੇ ਭਾਵੇਂ ਕੋਈ ਮਨੁੱਖ ਆ।
ਹੂੰ। ਹਾਂਜੀ। ਜੀ। ਹੂੰ। ਹੂੰ।
ਪਰ ਜੇ ਉਹ ਲਾਉਂਦਾ ਤਾਂ ਕੋਈ ਉਹਦੇ 'ਚ ਸੱਚਾਈ ਤਾਂ ਹੋਵੇ, ਸੱਚਾਈ ਤਾਂ ਹੈ ਹੀ ਨਹੀਂ, ਕਿਸੇ ਕਿਸਮ ਦੀ ਸੱਚਾਈ ਨਹੀਂ ਹੈ।
ਹੂੰ। ਹੂੰ।
ਤੀਹ ਪੈਂਤੀ ਸਾਲਾਂ ਦੀਆਂ ਗੱਲਾਂ ਪਿਛਲੀਆਂ ਛੇੜ ਕੇ ਦੁਬਾਰੇ ਫੇਰ ਇਸ ਤਰ੍ਹਾਂ ਦੀਆਂ ਕਹਾਣੀਆਂ ਨਵੀਆਂ ਘੜ ਘੜ ਕੇ ਲੋਕਾਂ ਦੇ ਸਾਹਮਣੇ ਗੁਰੂ ਘਰਾਂ ਨਾਲੋਂ ਤੋੜਨ ਦੀਆਂ ਕਹਾਣੀਆਂ ਨੇ। ਪਰ ਇੱਕ ਗੱਲ ਯਾਦ ਰੱਖਿਓ ਵੀ ਇਹੋ ਜਿਹੀਆਂ ਬੀਬੀਆਂ ਤਾਂ ਇਹਨਾਂ ਲੋਕਾਂ ਨੂੰ ਮਿਲ ਜਾਂਦੀਆਂ, ਪੰਜ ਸੱਤ ਹਜ਼ਾਰ 'ਚ ਦਸ ਹਜ਼ਾਰ 'ਚ ਲੈ ਆਉਂਦੇ ਆ, ਉਹ ਤੋਂ ਜੋ ਮਰਜ਼ੀ ਕਹਾ ਲੈਂਦੇ ਆ।
ਹੂੰ।
ਪਰ ਜਿਹੜੀਆਂ ਬੀਬੀਆਂ ਦੇ ਮੱਥੇ ਤੇ ਹੱਥ ਲਾ ਕੇ ਉਹ ਪਤਾ ਨਹੀਂ ਕਿਹੜਾ ਧਰਮ ਜਾ ਹੁਣ ਚੱਲਿਆ ਹੋਇਆ, ਉਹ ਮੱਛੀ ਵਾਂਗੂ ਤੀਹ ਤੀਹ ਚਾਲੀ ਚਾਲੀ ਤੜਫੀ ਜਾਂਦੀਆਂ ਤੇ ਉਦੋਂ ਕੋਈ ਬੋਲਦਾ ਨਹੀਂ।
ਹਾਂਜੀ।
ਉਦੋਂ ਇਹ ਲੋਕ ਕਿੱਧਰ ਜਾਂਦੇ? ਉਹ ਕਿਹੜਾ ਕਿਸੇ ਦੀਆਂ ਧੀਆਂ ਭੈਣਾਂ ਨਹੀਂ?
ਹੂੰ।
ਉਹ ਸਾਡਾ ਧਰਮ ਚੇਂਜ ਜਿਹੜੇ ਕਰਨ ਲੱਗੇ ਹੋਏ ਲੋਕ ਆ, ਉਹਨਾਂ ਬੰਨੀ ਤਾਂ ਇੱਕ ਵੀ ਸ਼ਬਦ ਨਹੀਂ ਇਹ ਕਹਿੰਦੇ, ਨਾ ਉਹਨਾਂ ਬੰਨੀ ਇਹਨਾਂ ਦੀ ਨਿਗਾਹ ਹੀ ਆ। ਇਹਨਾਂ ਦੀ ਨਿਗਾਹ ਸੰਪਰਦਾਵਾਂ ਬੰਨੀ ਜਾਂ ਸਾਧੂ ਸੰਤਾਂ ਮਹਾਂਪੁਰਖਾਂ ਤੇ ਕਿਉਂ ਪੈਂਦੀ ਆ? ਕਿਉਂਕਿ ਇਹਨਾਂ ਲੋਕਾਂ ਦੇ ਲਹੂ ਮੂੰਹ ਲੱਗ ਚੁੱਕਿਆ, ਕਿਤੋਂ ਦਸ ਲੱਖ ਲੈ ਲਿਆ, ਕਿਤੋਂ ਪੰਜ ਲੈ ਲਿਆ, ਮਗਰੋਂ ਕਹਿੰਦੇ ਰਾਜੀ ਬੰਦਾ ਕਰ ਲਾਂਗੇ।
ਹੂੰ।
ਨਾਲੇ ਮੀਡੀਆ ਦੇ ਵਿੱਚ ਇਹ ਖਬਰਾਂ ਦੇ ਦਿੰਦੇ ਨੇ ਕਿ ਤਾਂ ਕਿ ਦੂਜਿਆਂ ਨੂੰ ਵੀ ਸੁਚੇਤ ਕਰਦੇ ਆ ਕਿ ਫਲਾਨੇ ਨੂੰ ਵੀ ਫੜਾਂਗੇ, ਧਮਕੇ ਨੂੰ ਵੀ ਫੜਾਂਗੇ। ਅਸੀਂ ਕਹਿੰਦੇ ਆ ਵੀ ਉਹ ਲੋਕ ਇਸ ਗੱਲ ਤੋਂ ਬਾਜ਼ ਆਉਣ ਤੇ ਇਹਨਾਂ ਸੰਪਰਦਾਵਾਂ ਜਿਹੜੀਆਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਵੇਲੇ ਦੀਆਂ ਚੱਲ ਰਹੀਆਂ, ਟਕਸਾਲਾਂ ਚੱਲ ਰਹੀਆਂ, ਇਹ ਸਦਾ ਵਾਸਤੇ ਚੱਲਦੀਆਂ ਰਹਿਣਗੀਆਂ ਤੇ ਇਹਨਾਂ ਨੂੰ ਕੋਈ ਖਤਮ ਨਹੀਂ ਕਰ ਸਕਦਾ ਤੇ ਗੁਰੂ ਕੇ ਨਿੰਦਕ ਸਦਾ ਵਾਸਤੇ ਖਤਮ ਹੋ ਜਾਣਗੇ ਜੀ।
ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।